ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਹੈ। ਸਲਾਣਾ ਪਿੰਡ ਖੰਨੇ ਦੇ ਬਿਲਕੁਲ ਨਾਲ ਹੈ ਤੇ ਇੱਥੇ ਇੱਕ ਡੇਅਰੀ ਫਾਰਮ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਹੈ। ਮੇਨ ਕੰਮ ਅੱਜ ਦੇ ਟਾਈਮ 'ਚ ਦੇਖੀਏ ਤਾਂ ਵਪਾਰ ਦਾ ਵੀ ਹੈ, ਪਰ ਨਾਲ ਇਹਨਾਂ ਦਾ ਖੁਦ ਦਾ ਇੱਕ ਗਾਵਾਂ ਦਾ ਫਾਰਮ ਵੀ ਹੈ। ਮੱਝਾਂ ਵੀ ਬਾਈ ਜੀ ਹੋਰੀ ਖੰਨੇ ਸ਼ਹਿਰ ਦੇ ਵਿੱਚ ਰੱਖਦੇ ਆ, ਦੁੱਧ ਜਿਹੜਾ ਉਹ ਘਰਾਂ ਦੇ ਵਿੱਚ ਇਹਨਾਂ ਦਾ ਜਾਂਦਾ ਹੈ ਤੇ ਵਪਾਰ ਮੇਨ ਜਿਹੜਾ ਉਹ ਗਾਵਾਂ ਦਾ ਹੀ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਗਿਆਰਾਂ ਬਾਰਾਂ ਨਗ ਤੁਹਾਨੂੰ ਵਿਖਾ ਦਿਆਂਗੇ। ਲਗਭਗ ਪੰਜ ਕੁ ਗਾਵਾਂ ਤੁਹਾਨੂੰ ਗੱਭਣ ਦਿਖਾ ਦੇਣੀਆਂ ਤੇ ਪੰਜ ਛੇ ਗਾਵਾਂ ਸੂਈਆਂ ਸਵਾਈਆਂ ਦਿਖਾ ਦਿਆਂਗੇ। ਪਰ ਜਿਵੇਂ ਹਮੇਸ਼ਾ ਇੱਥੇ ਜਦੋਂ ਵੀਡੀਓ ਬਣਾਈ ਦੀ ਹੈ ਤੇ ਇੱਕ ਜ਼ਿਕਰ ਕਰੀਦਾ ਵੀ ਇੱਥੇ ਗਾਵਾਂ ਬਹੁਤ ਸਾਰੀਆਂ ਹੁੰਦੀਆਂ ਵਿਕਰੀ ਵਾਲੀਆਂ, ਤੇ ਅੱਜ ਫੇਰ ਇਹ ਫਾਰਮ ਸੁੱਖ ਨਾਲ ਭਰਿਆ ਹੋਇਆ ਹੀ ਹੈ। ਹਰੇਕ ਤਰ੍ਹਾਂ ਦਾ ਪਸ਼ੂ ਇੱਥੇ ਵਿਕਰੀ ਵਾਲਾ ਮੌਜੂਦ ਹੈ। ਇਸ ਸਾਈਡ ਤੇ ਵੀ ਕੁਝ ਗਾਵਾਂ ਤਾਜ਼ੀਆਂ ਸੂਈਆਂ ਹੋਈਆਂ ਜਿਹੜੀਆਂ ਹਾਜ਼ਰ ਹੈ, ਜਿਨ੍ਹਾਂ ਦੇ ਵਿੱਚ ਜਰਸੀ ਨਸਲ ਵੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਤੁਸੀਂ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ, ਗੱਲ ਸਿੱਧੀ ਮਾਲਕ ਨਾਲ ਤੁਹਾਡੀ ਹੋਣੀ ਹੈ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ। ਤੇ ਆਪਾਂ ਪਹਿਲਾਂ ਸੂਈਆਂ ਸਵਾਈਆਂ ਗਾਵਾਂ ਦਿਖਾਉਣੇ ਆ, ਲਾਸਟ ਉੱਤੇ ਗੱਭਣ ਗਾਵਾਂ ਵਾਲੇ ਪਾਸੇ ਨੂੰ ਚੱਲਾਂਗੇ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਗਾਂ ਬਾਈ ਉਹਨਾਂ ਨੇ ਬੱਧੀ ਇਸੇ ਤੋਂ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਗਿਆਰਾਂ ਨਗ ਆਪਾਂ ਦਿਖਾ ਦੇਣੇ ਆ ਜਿਹੜੇ,
ਹਾਂਜੀ, ਗਿਆਰਾਂ ਨਗ ਆਪਾਂ ਤੋਰ ਕੇ ਦਿਖਾ ਰਹੇ ਨੇ ਜੀ। ਵੈਸੇ ਰੂਟੀਨ ਦੀ ਤਰ੍ਹਾਂ ਆਪਣੇ ਕੋਲ ਵੀਹ ਪੱਚੀ ਜਾਨਵਰ ਹੈਗੇ ਹੀ ਹੈਗੇ ਨੇ ਜੀ।
ਠੀਕ ਹੈ, ਉਹ ਹੁੰਦੀ ਹੈ ਹਰ ਟਾਈਮ।
ਹਾਂਜੀ ਹਾਂਜੀ
ਅੱਛਾ ਬਾਈ, ਭਾਅ ਦੀ ਜੇ ਗੱਲ ਕਰੀਏ ਘੱਟ ਤੋਂ ਘੱਟ ਰੇਟ ਕਿੱਥੋਂ ਸ਼ੁਰੂ ਹੋ ਜਾਂਦਾ ਹੈ?
ਭਾਜੀ, ਅੱਜ ਕੱਲ੍ਹ ਦੇ ਟਾਈਮ 'ਚ ਜੀ ਚੌਵੀ ਪੱਚੀ ਕਿੱਲੋ ਵਾਲੀ ਗਾਂ ਆਮ ਹੈ ਜੀ ਆਪਣੇ ਕੋਲ। ਉਦੋਂ ਥੱਲੇ ਆਪਾਂ ਗਾਂ ਨਹੀਂ ਲਿਆਉਂਦੇ ਜੀ।
ਹੂੰ
ਇੱਕ ਲੱਖ ਰੁਪਏ ਤੋਂ ਰੇਟ ਸ਼ੁਰੂ ਹੁੰਦਾ ਜੀ।
ਲੱਖ ਰੁਪਏ ਤੋਂ ਰੇਟ ਸ਼ੁਰੂ ਹੁੰਦਾ।
ਹਾਂਜੀ ਹਾਂ, ਲੱਖ ਤੋਂ ਲੈ ਕੇ ਜਿੰਨਾ ਮਰਜ਼ੀ ਅਗਲਾ ਲਾ ਲਵੇ ਜੀ, ਉਹ ਅਗਲੇ ਦੇ ਉੱਤੇ ਹੈ ਜੀ।
ਸਹੀ ਹੈ।
ਹਾਂਜੀ,
ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਗਾਂ ਤੋਂ ਬਾਈ।
ਇਹ ਭਾਜੀ ਕੱਲੇ ਸੂਈ ਹੈ ਜੀ, ਕੱਲ ਸਵੇਰ ਦੀ ਸੂਈ ਹੈ, ਜੇਰ ਤੋਂ ਬਿਲਕੁਲ ਸਾਫ਼ ਹੈ ਤੇ ਸੀਮਨ ਡਿਟੇਲ ਸਾਰੀ ਮਿਲ ਜੂਗੀ ਇਹਦੀ।
ਹੂੰ ਠੀਕ ਹੈ,
ਤੇ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ ਜੀ ਇਹਨੇ, ਵਾਈਟ ਕਲਰ ਦੀ ਵੱਛੀ ਹੈ ਨਾਲ ਜੀ।
ਠੀਕ ਹੈ,
ਤੇ ਵੀਹ ਬਾਈ ਕਿਲੋ ਬੌਲੀ ਹੋਊ ਜੀ। ਪਹਿਲੇ ਸੂਏ ਸਤਾਈ ਅਠਾਈ ਤੋਂ ਪਲੱਸ ਮਿਲਕਿੰਗ ਕਰਵਾਈ ਹੋਈ ਹੈ, ਕਿ ਤੀਹ ਤੋਂ ਬਾਹਰ ਪਲੱਸ ਕਰਾ ਦੂੰ ਮਿਲਕਿੰਗ ਜੀ।
ਠੀਕ ਹੈ। ਖੁੱਲ ਗਏ ਬਾਈ ਇਹਨੂੰ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੂਆ ਦੂਜਾ, ਬਾਈ ਕਹਿੰਦਾ ਵੀ ਕੱਲ ਹੀ ਸੂਈ ਹੈ। ਬੱਚੇ ਦਾ ਨਾੜੂਆ ਨਾਲ, ਗਾਂ ਦਾ ਢਾਂਚਾ, ਥਣ ਹਵਾਨਾ ਵੀ ਚੰਗਾ ਤੇ ਵੱਛੀ ਜਿਹੜੀ ਇਹਦਾ ਪਲੱਸ ਪੁਆਇੰਟ ਹੀ ਹੈ, ਕਿਉਂਕਿ ਗਾਵਾਂ ਦੇ ਮਾਮਲੇ 'ਚ ਦੋਸਤੋ ਵੱਛੀਆਂ ਦੀ ਕਦਰ ਬਹੁਤ ਬਣਦੀ ਹੈ। ਸੋ ਦੇਖੋ ਇਹਦਾ ਦੋਸਤੋ ਥਣ ਤੇ ਹਵਾਨਾ। ਸ਼ਾਮ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਚਾਰ ਵਜੇ ਦੇ ਆਸ-ਪਾਸ ਦਾ। ਮਿਲਕਿੰਗ ਮਸ਼ੀਨ ਬਾਈ ਹੋਰਾਂ ਦੀ ਚੱਲੀ ਜਾਂਦੀ ਹੈ, ਮਤਲਬ ਚੁਆਈ ਦਾ ਟਾਈਮ ਹੋਇਆ ਖੜਾ ਹੈ। ਢਾਂਚੇ ਤੁਸੀਂ ਇਹਨਾਂ ਗਾਵਾਂ ਦੇ ਦੇਖਦੇ ਜਾਓਗੇ, ਬਾਕੀ ਰੇਟ ਜਿਹੜੇ ਉਹ ਆ ਕੇ ਕਨਫਰਮ ਕਰ ਲਿਓ। ਬਹੁਤ ਸੋਹਣਾ ਥਣ ਹਵਾਨਾ ਦੋਸਤੋ ਇਸ ਗਾਂ ਦਾ।
ਤੇ ਫਿਕਸ ਲੇਵਾ ਜੀ, ਅਜੇ ਵੀ ਥੋੜੀ ਸਵੈਲਿੰਗ ਹੈ ਜੀ, ਸਵੈਲਿੰਗ ਚੱਕ ਕੇ ਹੋਰ ਫਿਕਸ ਹੋ ਜਾਣਾ ਲੇਵਾ ਜੀ ਇਹ।
ਠੀਕ ਹੈ, ਸੋ ਫਿਕਸ ਆ ਦੋਸਤੋ, ਖੁੱਚਾਂ ਤੋਂ ਉੱਤੇ ਆ ਚਾਰ ਉਂਗਲਾਂ ਹਵਾਨਾ, ਉੱਤੋਂ ਸਟਾਰਟਿੰਗ ਪੁਆਇੰਟ ਵੀ ਬੜਾ ਚੰਗਾ ਹੈ ਤੇ ਵੱਛੀ ਬਹੁਤ ਸੋਹਣੀ ਹੈ ਇਹਦੇ ਨਾਲ। ਦੋ ਨੰਬਰ ਤੇ ਗਾਂ ਜਿਹੜੀ ਤੁਹਾਨੂੰ ਦਿਖਾਉਣੇ ਆ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ ਭਾਜੀ ਕੱਲੇ ਸੂਈ ਹੈ ਜੀ, ਇਹਦੇ ਪਿੱਛੇ ਮੇਲ ਕਾਫ ਹੈ ਜੀ।
ਹੂੰ ਠੀਕ ਹੈ,
ਬਾਈ ਤੇਈ ਕਿਲੋ ਤੋਂ ਬੌਲੀ ਤੋਂ ਸ਼ੁਰੂਆਤ ਕਰੀ ਹੈ ਜੀ ਇਹਨੇ, ਪਹਿਲੇ ਸੂਏ ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ ਜੀ।
ਵੱਛਾ ਇਹਦੇ ਨਾਲ।
ਇਹਦੇ ਨਾਲ ਵੱਛਾ ਜੀ, ਆਪਾਂ ਜ਼ਿਆਦਾ ਨਹੀਂ ਕਹਿੰਦੇ, ਤੀਹ ਬੱਤੀ ਕਿਲੋ ਕਹਿ ਕੇ ਦੇ ਦਾਂਗੇ ਜੀ।
ਠੀਕ ਹੈ, ਖੋਲਣੀ ਬਾਈ।
ਦੂਜਾ ਸੂਆ ਸੂਈ ਹੈ ਜੀ, ਛੇ ਦੰਦ ਆ।
ਓਕੇ, ਸੋ ਦੋਸਤੋ ਦੂਜਾ ਸੂਆ, ਬੱਚਾ ਮੇਲ ਕਾਫ ਨਾਲ, ਭਲੂਣ ਧੁੰਨੀ ਤੇ ਵੀ ਤੁਸੀਂ ਨੋਟ ਕਰ ਲਿਓ, ਤੁਹਾਨੂੰ ਕਾਫੀ ਨਜ਼ਰ ਆਊ, ਕਿਉਂਕਿ ਤਾਜ਼ੇ ਸੂਏ ਪਸ਼ੂ ਤੇ ਹੀ ਹੋਣੀ ਹੁੰਦੀ ਹੈ।
ਬਾਕੀ breed character, leg score, udder quality ਸ਼ਾਨਦਾਰ ਹੈ ਜੀ।
ਸੋਹਣੇ ਢਾਂਚੇ ਦੀ ਵੈੜ।
ਬਿਲਕੁਲ ਬਰੀਕ ਚਮੜੀ ਦੀ ਵੈੜ ਹੈ ਜੀ।
ਹੂੰ ਬਿਲਕੁਲ ਤਾਜ਼ੀ ਸੂਈ, ਹਵਾਨਾ ਵੀ ਬਹੁਤ ਚੰਗਾ ਹੈ। ਦੋਨੇ ਵੈੜਾਂ ਇੱਕ ਦੂਜੀ ਦੇ ਨਾਲ ਕੰਪੀਟੀਸ਼ਨ ਲੈਵਲ ਦੀਆਂ ਹੀ ਹੈ, ਮਤਲਬ ਆਪਸ ਵਿੱਚ ਇਹਨਾਂ ਦਾ ਦੋਵਾਂ ਦਾ ਜੇ ਮੁਕਾਬਲਾ ਕਰਾਉਣਾ ਹੋਵੇ ਤਾਂ ਦੋਨੇ ਹੀ ਜਿਹੜੀਆਂ ਇੱਕ ਦੂਜੀ ਤੋਂ ਵੱਧ ਕੇ ਦਿਸਦੀਆਂ। ਹਵਾਨੇ ਦੀ ਇਹਦੀ ਵੀ ਕੁਆਲਿਟੀ ਚੰਗੀ ਹੈ, ਹਜੇ ਭਲੂਣ ਹਵਾਨੇ ਤੇ ਹੈਗੀ ਹੈ। ਬਹੁਤ ਫਰਕ ਇਹ ਆ ਵੀ ਪਹਿਲੇ ਵਾਲੀ ਨਾਲ ਵੱਛੀ ਹੈ ਤੇ ਇਹਦੇ ਨਾਲ ਵੱਛਾ ਹੈ। ਦੁੱਧ 'ਚ ਵੀ ਇੱਕ ਦੂਜੀ ਨੂੰ ਇਹ ਟੱਕਰ ਹੀ ਦੇਣਗੇ, ਇਦਾਂ ਦਾ ਦੁੱਧ ਦਾ ਲੱਗਦਾ ਵੀ ਇਹ ਕਰਮਾਂ ਵਾਲੀਆਂ ਨੇ ਪਾਉਣਾ। ਸੋ ਇਹ ਦੋ ਤੁਹਾਨੂੰ ਦਿਖਾਤੀਆਂ। ਤਿੰਨ ਨੰਬਰ ਤੇ ਗਾਂ ਦਿਖਾਉਣੇ ਆ, ਇਹਦਾ ਹਵਾਨਾ ਦੇਖੋ ਤੇ ਹਵਾਨੇ ਦੇ ਉੱਤੇ ਨਾੜਾਂ ਨੋਟ ਕਰਿਓ। ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਭਾਜੀ ਤੀਜਾ ਸੂਆ ਸੂਈ ਹੈ ਜੀ।
ਹੂੰ
ਇਹ ਫਾਰਮ ਚੋਂ ਪਰਚੇਜ ਕਰੀ ਹੈ ਜੀ ਆਪਾਂ, ਤੇ ਅੜਤਾਲੀ ਕਿਲੋ ਆਪਾਂ ਨੂੰ ਮਾਲਕਾਂ ਨੇ ਦੱਸਿਆ ਸੀਗਾ ਕਿ ਦੂਜੇ ਸੂਏ 'ਚ ਇਹਨਾਂ ਨੇ ਅਸੀਂ ਚੋਇਆ ਜੀ।
ਠੀਕ ਹੈ।
ਤੇ ਸਮੇਂ ਦੇ ਹਿਸਾਬ ਨਾਲ ਪੂਰੇ ਪੰਜ ਦਿਨ ਪਹਿਲਾਂ ਸੂਪੀ ਜੀ ਐਡਵਾਂਸ ਇਹ।
ਹੂੰ
ਮੇਲ ਕਾਫ ਪਿੱਛੇ ਹੈ ਜੀ, ਬੌਲੀ ਹੁਣ ਵੀ ਵੀਹ ਤੋਂ ਬਾਹਰ ਹੈ ਜੀ ਇਹ ਥੱਲੇ।
ਠੀਕ ਹੈ,
ਜੇ ਕਿਸੇ ਬੰਦੇ ਨੇ ਮਿਲਕਿੰਗ ਕਰਵਾ ਕੇ ਵੀ ਲੈਣੀ ਹੋਵੇ, ਆਪਾਂ ਤਕਰੀਬਨ ਪੰਤਾਲੀ ਤੋਂ ਬਾਹਰ ਦੀ ਪੰਜਾਂ ਦਿਨਾਂ ਨੂੰ ਮਿਲਕਿੰਗ ਕਰਵਾ ਕੇ ਦੇ ਦਾਂਗੇ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਤੀਹ ਤੋਂ ਬਾਹਰ ਬੌਲਾ, ਸੂਆ ਤੀਜਾ, ਪੰਜ ਕੁ ਦਿਨ ਬਾਈ ਕਹਿੰਦਾ ਵੀ ਦਿਨ ਪੂਰੇ ਹੋਣ ਤੋਂ ਪਹਿਲਾਂ ਸੂਪੀ। ਕਈ ਵਾਰ ਪਸ਼ੂ ਜਦੋਂ ਵਹੀਕਲ ਤੇ ਚੜ੍ਹ ਕੇ ਆਉਂਦਾ ਹਿੱਲ ਜੁਲ ਨਾਲ ਸੂ ਪੈਂਦਾ। ਦੁੱਧ ਤੇ ਖੈਰ ਇਹਨਾਂ ਕਰਮਾਂ ਵਾਲੀਆਂ ਨੇ ਜਿਵੇਂ ਜਿਵੇਂ ਸਿਆਲ ਆਉਂਦਾ ਜਾਣਾ ਆਉਣਾ ਹੀ ਹੈ। ਹਵਾਨੇ ਤੇ ਭਲੂਣ ਇਹਦੇ ਵੀ ਹਜੇ ਹੈ ਤੇ ਹਵਾਨੇ ਦੀ ਅਗਾੜੀ ਪਿੱਛੋਂ ਹਵਾਨਾ ਤੁਸੀਂ ਦੀ ਵੀਡੀਓ 'ਚੋਂ ਦੇਖ ਲੈਣਾ। ਨਾੜਾਂ ਬੜੀਆਂ ਚੰਗਾ ਹਵਾਨੇ ਤੇ, ਵੱਡੇ ਢਾਂਚੇ ਦੀ ਗਾਂ, ਇਹ ਵੱਡੇ ਢਾਂਚੇ ਦੀ ਗਾਂ ਦੱਸੋ, ਮਰਜ਼ੀ ਨਾਲ ਤੁਰਨ ਵਾਲਾ ਪਸ਼ੂ ਹੁੰਦਾ ਇਦਾਂ ਦਾ।
ਛੱਡ ਦੇ ਰੱਸੀ ਛੋਟੂ, ਆਪੇ ਤੁਰਨ ਦੇ।
ਬਿਊਟੀ ਇਹਦੀ ਚੰਗੀ, ਬਰੀਡ ਕੁਆਲਿਟੀ ਦੇਖੋ ਕਰਮਾਂ ਵਾਲੀ, ਸੋ ਇੱਕ ਸ਼ੋਅ ਕੁਆਲਿਟੀ ਵਾਲੀ ਵੈੜ ਆ ਦੱਸੋ ਇਸ ਟਾਈਮ ਦੀ ਇਹਨੂੰ ਆਪਾਂ ਦੇਖਦੇ ਹਾਂ ਤਾਂ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ ਜਿਹਨੂੰ ਜੱਚਦੀ ਹੈ। ਲਿਆ ਬਾਈ ਵਾਪਸ। ਹਵਾਨੇ ਤੇ ਨਾੜਾਂ ਦੀ ਗੱਲ ਕੀਤੀ, ਤੁਸੀਂ ਦੇਖੋ ਬੜੀਆਂ ਚੰਗੀਆਂ ਨਾੜਾਂ ਹਵਾਨੇ ਤੇ ਦੋਨੇ ਪਾਸੇ ਨਜ਼ਰ ਆਉਂਦੀਆਂ ਇਹਦੇ।
ਖੁੱਲੀ ਫਿਰਦੀ ਹੈ ਇਹ ਭਾਜੀ, ਫਾਰਮ ਚੋਂ ਰੱਸੀ ਬਿਲਕੁਲ ਹੀ ਨਹੀਂ ਪਾਉਂਦੇ ਬੰਦੇ ਜੀ ਉੱਥੇ।
ਓਕੇ, ਉਹ ਖੈਰ ਢਾਂਚਾ ਵੀ ਦੱਸਦਾ, ਖੁੱਲੇ ਫਾਰਮ ਦੇ ਵਿੱਚੋਂ ਆਈ ਹੈ। ਤਿੰਨ ਦਿਖਾਤੀਆਂ, ਚੌਥੇ ਨੰਬਰ ਤੇ ਫੇਰ ਤੁਹਾਨੂੰ ਇੱਕ ਮੇਰੇ ਖਿਆਲ 'ਚ ਇਹਦੇ ਨਾਲ ਵੀ ਬੱਚਾ ਵੱਛੀ ਹੈ।
ਹਾਂਜੀ ਭਾਜੀ, ਇਹ ਵੀ ਸੁਬਾਹ ਸੂਈ ਹੈ ਜੀ, ਕੱਲ ਸੁਬਾਹ ਦੀ ਜੀ, ਤਕਰੀਬਨ ਵੀਹ ਬਾਈ ਕਿਲੋ ਬੌਲੀ ਅੱਜ ਸੁਬਾਹ ਦੀ, ਬਿਲਕੁਲ ਤੁਪਕਾ ਤੁਪਕਾ ਖਾਲੀ ਹੈ ਜੀ।
ਹੂੰ ਠੀਕ ਹੈ,
ਦੰਦੋਂ ਕਨਫਰਮ ਛੇ ਦੰਦ ਹੈ ਜੀ, ਤੇ ਪਹਿਲੇ ਸੂਏ ਪੈਂਤੀ ਛੱਤੀ ਕਿਲੋ ਤੋਂ ਪਾਇਆ ਐਤਕੀ ਚਾਲੀ ਤੋਂ ਬਾਹਰ ਦੀ ਮਿਲਕਿੰਗ ਬੜੇ ਆਰਾਮ ਨਾਲ ਕਰਵਾ ਦੂਗੀ ਜੀ।
ਓਕੇ, ਖੋਲ ਨਹੀਂ ਬਈ ਇਹਨੂੰ ਵੀ। ਸੋ ਦੋਸਤੋ ਤੋਰ ਕੇ ਦਿਖਾਉਣੇ ਆ ਤੁਹਾਨੂੰ, ਬਹੁਤ ਸੋਹਣੀ ਵੱਛੀ ਇਹਦੇ ਨਾਲ, ਫੇਸ ਵੱਛੀ ਦਾ ਵੀ ਤੁਸੀਂ ਦੇਖੋ ਤੇ ਗਾਂ ਵੀ ਬਹੁਤ ਸੋਹਣੀ ਆ। ਬਰੀਡ ਕੁਆਲਿਟੀ ਜੇ ਦੇਖਾਂਗੇ, ਬੌਲੇ ਤੋਂ ਬਾਈ ਕਹਿੰਦਾ ਬਿਲਕੁਲ ਖਾਲੀ ਕਰਤੀ ਸੀ, ਜਿੰਨਾ ਦੁੱਧ ਚੋਣਾ ਚਾਹੀਦਾ ਬੌਲਾ ਜਿਹੜਾ ਉਹ ਸਾਰਾ ਹੀ ਕੱਢਿਆ ਹੋਇਆ ਇਹਦਾ। ਫੇਸ ਇਹਦਾ ਵੀ ਦੇਖੋ, ਫੁੱਲ ਹਾਈਟ ਲੈਂਥ ਵਾਲੀ ਵਹਿੜ ਹੈ, ਉੱਚੀ ਲੰਬੀ ਫੁੱਲ ਆ ਤੇ ਵੱਛੀ ਵਾਲੀ ਹੈ ਵੀ। ਲਿਆ ਬਾਈ ਵਾਪਸ।
ਸੋ ਢਾਂਚਾ ਇਹਦਾ ਵੀ ਦੇਖੋ, ਫੇਸ ਵੀ ਇਹਦਾ ਬਹੁਤ ਸੋਹਣਾ। ਤੇ ਇਹਦੀ ਵੱਛੀ ਵੀ ਦੋਸਤੋ ਜੇ ਤੁਹਾਨੂੰ ਦਿਖਾਵਾਂ ਤਾਂ ਇਹਦੇ ਨਾਲੋਂ ਵੀ ਲੱਗਦਾ ਕਰਮ ਵਾਲੀ ਉੱਤੋਂ ਦੀ ਨਿਕਲੂਗੀ। ਸੋ ਲੰਬੀ ਉਮਰ ਇਹਨਾਂ ਦੋਵਾਂ ਦੀ ਹੋਵੇ। ਵੱਛੀ ਦੇਖੋ ਇਹਦੀ, ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ।
ਸੀਮਨ ਡਿਟੇਲ ਭਾਜੀ ਆਪਣੀ ਟੋਟਲੀ ਸਾਰੀਆਂ ਗਾਵਾਂ ਦੀ ਆਪਣੇ ਕੋਲ ਹੈਗੀ ਹੈ, ਜਿਹੜਾ ਬੰਦਾ ਚਾਹਵਾਨ ਹੋਊਗਾ ਫੋਨ ਤੇ ਆਪਣੇ ਕੋਲ ਸਕਰੀਨਸ਼ਾਟ ਭੇਜ ਕੇ ਲੈ ਸਕਦਾ ਜੀ।
ਠੀਕ ਹੈ। ਇਹ ਤੋਂ ਅੱਗੇ ਬਾਈ ਜਿਹੜੀ ਵੈੜ ਪੰਜ ਨੰਬਰ ਤੇ ਆ।
ਇਹਨੂੰ ਭਾਜੀ ਅੱਜ ਤੀਜਾ ਦਿਨ ਹੈ ਸੂਈ ਨੂੰ ਜੀ।
ਹੂੰ
ਚੋਣ ਵਾਲਾ ਠੰਡਾ ਦੁੱਧ ਪੱਚੀ ਕਿਲੋ ਤਿਆਰ ਹੋਊਗਾ ਜੀ ਨੈਟ ਇਹ ਥੱਲੇ ਜੀ ਇਸ ਟਾਈਮ।
ਠੀਕ ਹੈ।
ਤੇ ਦੂਜੇ ਸੂਏ ਸੂਈ ਹੈ ਜੀ, ਪਹਿਲੇ ਸੂਏ ਪੈਂਤੀ ਛੱਤੀ ਕਿਲੋ ਦੁੱਧ ਇਹਦਾ ਪਾਇਆ ਹੋਇਆ, ਚਾਲੀ ਕਿਲੋ ਦੀ ਮਿਲਕਿੰਗ ਬੜੇ ਆਰਾਮ ਨਾਲ ਇਹ ਕਰਾ ਦੂਗੀ ਜੀ।
ਬੱਚਾ ਵੱਛੀ ਇਹਦਾ ਦੱਸੋ, ਇਹਦੇ ਨਾਲ ਵੀ ਵੱਛੀ ਤੇ ਇਹਦੇ ਵਰਗੀ
ਵੱਛੀ ਨਾਲ ਹੈ ਜੀ, ਨਾੜੂਆ ਉਹਦਾ ਵੀ ਨਾਲ ਹੈ ਜੀ ਬੱਚੇ ਦਾ ਜੀ।
ਕੱਚਾ ਨਾੜੂਆ ਨਾਲ ਦਿੰਦਾ ਵੱਛੀ ਦੇ। ਚੰਗਾ ਢਾਂਚਾ ਇਹਦਾ ਵੀ, ਦੁੱਧ ਵਾਲੀ ਵੈੜ ਹੈ। ਬਾਕੀ ਜਿਹੜਾ ਹਾਜ਼ਰ ਦੁੱਧ ਆ ਉਹ ਤਾਂ ਤੁਸੀਂ ਦੋ ਟਾਈਮ ਚੋ ਹੀ ਸਕਦੇ ਹੋ। ਇਹ ਤੋਂ ਅੱਗੇ ਕਿੰਨਾ ਵਧਾ ਲਓਗੇ ਜਾਂ ਕਿੰਨਾ ਵੱਧ ਚੋ ਲਓਗੇ ਉਹ ਤੁਹਾਡੀ ਸਮਝ ਹੈ, ਤੇ ਤੁਸੀਂ ਕੋਲੋਂ ਆ ਕੇ ਗਾਵਾਂ ਨੂੰ ਦੇਖਿਓ। ਇਧਰੋਂ ਵੀ ਤੁਹਾਨੂੰ ਹਵਾਨਾ ਦਿਖਾ ਦਿੰਦਾ, ਇਹ ਕਰਮ ਵਾਲੀ ਪਾਣੀ ਪੀ ਰਹੀ ਹੈ। ਹਵਾਨੇ ਤੇ ਨਾੜਾਂ ਇਹਦੇ ਵੀ ਸੋਹਣੀਆਂ ਦਿਸਦੀਆਂ। ਹਾਈਟ ਲੈਂਥ ਫੁੱਲ ਹੈ।
ਬਾਕੀ ਭਾਜੀ ਇੱਕ ਆਪਣੀ ਗੱਲ ਹੈ ਕਿ ਸੂਈਆਂ ਹੋਈਆਂ ਗਾਵਾਂ ਆਪਣੇ ਕੋਲ ਜ਼ਿਆਦਾ ਹੁੰਦੀਆਂ ਵਿਕਰੀ ਵਾਲੀਆਂ ਜੀ।
ਹੂੰ
ਕੋਸ਼ਿਸ਼ ਐ ਕਰਿਆ ਕਰੋ ਕਿ ਦੋ ਟਾਈਮ ਚੋ ਕੇ ਹੀ ਲਈ ਜਾਵੇ ਜੀ ਗਾਂ, ਮੁੜ ਕੇ ਲਾਂਭੇ ਨਾਲੋਂ ਕੰਮ ਫਾਇਦੇ 'ਚ ਰਹਿੰਦਾ ਜੀ।
ਸਹੀ ਸਹੀ ਹੈ। ਸੋ ਦੋਸਤੋ ਜਿਹੜੀਆਂ ਗਾਵਾਂ ਦਾ ਦੁੱਧ ਜਿਹੜਾ ਸੂਈਆਂ ਸਵਾਈਆਂ ਦਾ ਤੁਹਾਨੂੰ ਦੱਸਿਆ, ਇੱਥੋਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਉਸ ਤੋਂ ਬਾਅਦ ਤੁਹਾਡੀ ਸੇਵਾ ਹੈ। ਮਤਲਬ ਲਾਂਭੇ ਤੋਂ ਬਚਿਆ ਜਾਵੇ, ਦੋਨੇ ਧਿਰਾਂ ਦਾ ਹੀ ਫਾਇਦਾ ਇਸ ਗੱਲ ਦੇ ਵਿੱਚ ਹੈ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਤੁਹਾਨੂੰ ਲਾਸਟ ਉੱਤੇ ਸੂਈਆਂ ਸਵਾਈਆਂ ਚੋਂ ਦਿਖਾਉਂਦੇ, ਹਾਲਾਂਕਿ ਅੰਦਰ ਵੀ ਗਾਵਾਂ ਸੂਈਆਂ ਸਵਾਈਆਂ ਖੜੀਆਂ, ਪਰ ਮੈਂ ਮੇਨ ਇਹ ਗਿਆਰਾਂ ਗਾਵਾਂ ਦੀ ਵੀਡੀਓ ਬਣਾ ਰਿਹਾ ਅੱਜ। ਆ ਜਿਹੜੀ ਬਾਈ ਛੇਵੇਂ ਨੰਬਰ ਤੇ ਹੈ।
ਇਹ ਭਾਜੀ ਇਹ ਥੱਲੇ ਤੇਈ ਚੌਵੀ ਕਿਲੋ ਇਸ ਟਾਈਮ ਬੌਲੀ ਹੋਊਗੀ ਜੀ।
ਹੂੰ
ਪੰਜ ਤੋਂ ਛੇ ਦਿਨ ਹੋ ਗਏ ਇਹਨੂੰ ਸੂਈ ਨੂੰ ਜੀ। ਆਪਾਂ ਖੜੀ ਦਿਖਾ ਰਹੇ ਹਾਂ, ਥੋੜਾ ਪੈਰ ਬਣਾਉਣ ਕਰਕੇ ਦਿੱਕਤ ਮੰਨਦੀ ਹੈ ਤੁਰਨ 'ਚ ਜੀ ਇਹ।
ਠੀਕ ਹੈ।
ਹਾਂਜੀ
ਸੋ ਪੈਰ ਬਣਾਉਣ ਕਰਕੇ ਥੋੜੀ ਦਿੱਕਤ ਮੰਨਦੀ ਹੈ। ਖੜੀ ਇੱਥੇ ਬਈ ਮਾੜਾ ਆਸੇ ਪਾਸੇ ਨੂੰ ਹਿਲਾ ਦੇ ਬਸ ਇੱਥੇ ਹੀ। ਸੋ ਇਹਦਾ ਢਾਂਚਾ ਤੇ ਥਣ ਹਵਾਨਾ ਐਵੇਂ ਹੀ ਦੇਖ ਲਓ। ਬੱਚਾ ਇਹਦੇ ਨਾਲ ਵੱਛਾ ਹੈ ਤੇ ਪਰ ਵੱਛਾ ਥੋੜਾ ਕਮਜ਼ੋਰ ਹੀ ਹੈ ਇਹਦਾ। ਖੈਰ ਵੀਡੀਓ 'ਚ ਇਸ ਟਾਈਮ ਬੈਠਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਇਹਦੇ ਥਣ ਆ ਦੱਸੋ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਿਓ। ਛੇਵੇਂ ਨੰਬਰ ਤੇ ਦਿਖਾ ਰਹੇ ਸੀ। ਇਹ ਤੋਂ ਬਾਅਦ ਸ਼ੁਰੂ ਕਰਦੇ ਹਾਂ ਆਪਾਂ ਗੱਭਣ ਗਾਵਾਂ। ਬਾਈ ਜਿਹੜੀ ਇਹ ਗੱਭਣ ਹੈ।
ਭਾਜੀ ਇਹਨੇ ਤੀਜੇ ਸੂਆ ਸੂਣਾ ਗਾਂ ਨੇ ਜੀ, ਤੇ ਦੰਦੋਂ ਪਰ ਹਜੇ ਛੇ ਦੰਦ ਹੈ ਜੀ, ਕੰਪਲੀਟ ਹੋਈ ਹੈ ਇਹ ਦੰਦੋਂ।
ਹੂੰ ਠੀਕ ਹੈ,
ਤੇ ਬੱਤੀ ਤੇਤੀ ਕਿਲੋ ਦੁੱਧ ਪਾਇਆ ਹੋਇਆ ਜੀ, ਆਪਾਂ ਬੱਤੀ ਤੇਤੀ ਕਿਲੋ ਕਹਿ ਕੇ ਦੇ ਦਾਂਗੇ ਜੀ ਬੰਦੇ ਨੂੰ।
ਠੀਕ ਹੈ।
ਬਹੁਤ ਚੰਗੇ ਰਿਕਾਰਡ ਵਾਲੀ ਗਾਂ ਜੀ ਇਹ ਵੀ, ਸੀਮਨ ਡਿਟੇਲ ਇਹਦੀ ਵੀ ਚੰਗੀ ਮਿਲ ਜੂ। ਬਿਲਕੁਲ ਛੋਟਾ ਕੰਨ ਆ, ਬਰੀਡ ਕਰੈਕਟਰ ਬਹੁਤ ਜ਼ਿਆਦਾ ਨੇ ਵੱਛੀ ਜੀ।
ਹੂੰ ਸੋ ਗੱਭਣ ਪਹਿਲੇ ਨੰਬਰ ਤੇ ਦੇਖੋ ਵੀ, ਇਹਨੂੰ ਤੋਰਦੀ ਬਈ ਪਹਿਲਾਂ।
ਛੁੱਟ ਤੋੜ ਦੇ ਬੇਟਾ।
ਸੋ ਦੋਸਤੋ ਇਹਦਾ ਵੀ ਢਾਂਚਾ ਤੁਸੀਂ ਕਰਮ ਵਾਲੀ ਦਾ ਦੇਖ ਲਓ।
ਦਰਮਿਆਨੇ ਜੇ ਕੱਦ 'ਚ ਘਰੇ ਬੰਨ੍ਹ ਕੇ ਜਿਹਨੇ ਦੁੱਧ ਚੋਣਾ ਹੈ। ਗਾਂ ਢਾਂਚੇ ਦੀ ਵੀ ਸੋਹਣੀ ਹੈ, ਫੇਸ ਕੁਆਲਿਟੀ ਇਹਦੀ ਦੇਖੋ, ਕੰਨ ਇਹਦਾ ਛੋਟਾ ਬਿਲਕੁਲ, ਹਵਾਨਾ ਅੱਗੋਂ ਵੀ ਚੰਗਾ। ਹਜੇ ਇਹਨੇ ਸੂਣ ਦੀ ਹਵਾਨਾ ਪੂਰਾ ਭਰਨਾ ਤੇ ਪਿੱਛੋਂ ਵੀ ਹਵਾਨਾ ਚੰਗਾ ਭਰ ਜੂਗੀ। ਇਹ ਤੋਂ ਅੱਗੇ ਬਾਈ ਜਿਹੜੀ ਸੂਈਆਂ ਗੱਭਣਾਂ ਦੇ ਵਿੱਚੋਂ ਦੂਜੇ ਨੰਬਰ ਤੇ ਹੈ।
ਇਹਨੇ ਭਾਜੀ ਦੂਜਾ ਸੂਆ ਸੂਣਾ ਵੈੜ ਨੇ ਜੀ।
ਹੂੰ
ਪਹਿਲੇ ਸੂਏ ਤੀਹ ਬੱਤੀ ਕਿਲੋ ਦੁੱਧ ਪਾਇਆ ਹੋਇਆ, ਪੈਂਤੀ ਕਿਲੋ ਤੋਂ ਬਾਹਰ ਦੀ ਮਿਲਕਿੰਗ ਕਰਵਾ ਦੂ। ਹਜੇ ਪੰਦਰਾਂ ਦਿਨ ਪੂਰੇ ਗਿਣਤੀ ਦੇ ਪਏ ਨੇ ਵੱਛੀ ਦੇ ਜੀ।
ਅੱਛਾ, ਪੰਦਰਾਂ ਦਿਨ ਹਜੇ ਬਾਕੀ ਹੈ।
ਹਾਂਜੀ ਹਾਂ, ਪੂਰੀ ਸੀਮਨ ਡਿਟੇਲ ਇਹਦੀ ਵੀ ਆਪਣੇ ਕੋਲ ਹੈਗੀ ਹੈ ਜੀ।
ਠੀਕ ਹੈ, ਓਕੇ, ਖੋਲੀ ਬਾਈ। ਸੋ ਦੋਸਤੋ ਅਜੇ ਪੰਦਰਾਂ ਦਿਨਾਂ ਦੀ ਕੱਚੀ ਆ, ਤੋੜ ਕੇ ਦਿਖਾ ਦਿੰਨੇ ਆ ਵੀਡੀਓ ਦੇ ਵਿੱਚ।
ਤੋਰ ਛੁੱਟ।
ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਵੀਡੀਓ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ ਦੱਸੋ ਵੀ ਪਸ਼ੂ ਵਿਕਰੀ ਵਾਲੇ ਮੌਜੂਦ ਹੈ, ਕਿਉਂਕਿ ਜਿਨ੍ਹਾਂ ਦਾ ਪੁਰਾਣਾ ਵਪਾਰ ਹੈ ਲਿਆ ਬਾਈ, ਤਾਂ ਉਹਨਾਂ ਕੋਲ ਇਹ ਆ ਵੀ ਆਥਣ ਨੂੰ ਹੀ ਜਿਹੜਾ ਉਹ ਕੋਈ ਪੰਜ ਚਾਰ ਨਾਗ ਇੱਥੋਂ ਵਿਕ ਜਾਣੇ ਹੁੰਦੇ ਆ ਤੇ ਪੰਜ ਚਾਰ ਨਵੇਂ ਹੋਰ ਆ ਜਾਣੇ ਹੁੰਦੇ ਆ। ਮਤਲਬ ਤੁਸੀਂ ਇੱਥੇ ਰਹਿ ਸਕਦੇ ਹੋ, ਰਿਹਾਇਸ਼ ਦਾ ਫੁੱਲ ਪ੍ਰਬੰਧ ਬਣਿਆ, ਖੇਤਾਂ 'ਚ ਬਾਈ ਦਾ ਫਾਰਮ ਹੈ, ਤੇ ਆ ਕੇ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਹੋ। ਸੋ ਇਹ ਦੂਜੇ ਨੰਬਰ ਤੇ ਗੱਭਣਾਂ ਦੇ ਵਿੱਚੋਂ ਤੁਹਾਨੂੰ ਦਿਖਾ ਰਹੇ ਆ। ਇਸ ਤੋਂ ਬਾਅਦ ਚ ਤਿੰਨ ਗਾਵਾਂ ਹੋਰ ਤੁਹਾਨੂੰ ਇਸੇ ਵੀਡੀਓ 'ਚ ਦਿਖਾਉਣੀਆਂ। ਸੋ ਤਿੰਨ ਨੰਬਰ ਤੇ ਜਿਹੜੀ ਗਾਂ ਬੱਧੀ ਹੈ, ਇਹਦੇ ਬਾਰੇ ਵੀ ਬਾਈ ਤੋਂ ਆਪਾਂ ਜਾਣਕਾਰੀ ਲੈ ਲੈਂਦੇ ਹਾਂ। ਜਿਹੜੀ ਇਹ ਤਿੰਨ ਨੰਬਰ ਤੇ ਹੈ ਬਾਈ ਗਾਂ,
ਇਹਨੇ ਭਾਜੀ ਓਰੀਜਨਲ ਦੂਜਾ ਸੂਆ ਸੂਣਾ ਜੀ, ਛੇ ਦੰਦ ਦਾ ਕਨਫਰਮ ਜੀ, ਪੈਂਤੀ ਕਿਲੋ ਦੁੱਧ ਪਾਇਆ ਹੋਇਆ ਵੱਛੀ ਦਾ ਜੀ ਇਹਦਾ।
ਹੂੰ ਹੂੰ ਹਜੇ ਦਿਨ ਕਿੰਨੇ ਲਊ ਬਾਈ?
ਦਿਨ ਗਿਣਤੀ ਦੇ ਅਠਾਰਾਂ ਪਏ ਨੇ ਜੀ ਇਹਦੇ।
ਠੀਕ ਹੈ,
ਬਹੁਤ ਸੋਹਣਾ ਲੇਵਾ ਜੀ, ਨਾੜਾਂ ਤੁਸੀਂ ਦੇਖਦੇ ਹੋ, ਆਪਾਂ ਤੋਰ ਕੇ ਦੇਖਦੇ ਹਾਂ ਜੀ, ਤੁਰੀ ਜੀ ਫਾਰਮ ਚੋਂ ਖੁੱਲੀ ਆਈ ਹੋਈ ਹੈ ਜੀ, ਇਹ ਭੱਜਦੀ ਹੈ ਥੋੜੀ ਜੀ।
ਓਕੇ। ਸੋ ਦੋਸਤੋ ਅਠਾਰਾਂ ਦਿਨ ਹਜੇ ਇਹਦੇ ਬਾਕੀ ਹੈ, ਸੂਆ ਦੂਜਾ। ਹਵਾਨੇ ਤੇ ਨਾੜਾਂ ਇਹਦੇ ਵੀ ਬਹੁਤ ਸੋਹਣੀਆਂ ਦੋਸਤੋ। ਰੱਸੇ ਦੀ ਅਲਕਤ ਬਣਾਉਣ ਲੱਗ ਜਾਂਦੀਆਂ ਗਾਵਾਂ ਜਿਹੜੀਆਂ ਖੁੱਲੀਆਂ ਰਹੀਆਂ ਹੁੰਦੀਆਂ। ਜਿਵੇਂ ਜੇ ਤੁਰੀ ਉਵੇਂ ਤੁਹਾਨੂੰ ਦਿਖਾ ਦਿਆਂਗੇ, ਹਾਲਾਂਕਿ ਢਾਂਚਾ ਸੋਹਣਾ ਹੈ। ਮੋੜ ਲਾ ਵਾਪਸ। ਹਵਾਨਾ ਦੋਸਤੋ ਦੋਨਾਂ ਸਾਈਡ ਤੋਂ ਹੀ ਨਾੜਾਂ ਦੇ ਨਾਲ ਭਰਿਆ ਹੋਇਆ, ਘੱਟ ਵਾਲਾ ਹਵਾਨਾ।
ਇੱਥੇ ਪਾਣੀ ਤੇ ਲਾ ਲਾ।
ਸੋ ਇਹ ਗਾਂ ਜਿਹੜੀ ਤੁਸੀਂ ਦੇਖ ਸਕਦੇ ਹੋ ਦੋਸਤੋ ਗੱਭਣ, ਨਾੜਾਂ ਦੀ ਗੱਲ ਕੀਤੀ ਸੀ, ਇਸ ਸਾਈਡ ਤੇ ਵੀ ਦੇਖ ਲਿਓ ਤੇ ਮੈਂ ਪਰਲੇ ਪਾਸੇ ਦੀ ਵੀ ਤੁਹਾਨੂੰ ਹਵਾਨੇ ਦੇ ਉੱਤੇ ਨਾੜਾਂ ਇਹਦੇ ਜ਼ਰੂਰ ਇੱਕ ਵਾਰ ਦਿਖਾਣਾ। ਹਵਾਨਾ ਪਛਾਉ ਵੀ ਚੰਗਾ ਹੈ, ਇਧਰੋਂ ਵੀ ਨਾੜਾਂ ਤੁਸੀਂ ਹਵਾਨੇ ਤੇ ਇਹਦੇ ਦੇਖ ਸਕਦੇ ਹੋ। ਸੋ ਇਹ
ਬਹੁਤ ਬਰੀਕ ਵੈੜ ਆ ਭਾਜੀ, ਕਾਗਜੀ ਲੇਵਾ, ਕਾਗਜੀ ਉਹ ਚਮੜੀ ਹੈ ਜੀ, ਭੋਰਾ ਵੀ ਫੈਟ ਨਹੀਂ ਹੈਗਾ ਸਰੀਰ 'ਤੇ ਜੀ।
ਹੂੰ ਅੱਛਾ ਬਈ, ਇਦੋਂ ਅੱਗੇ ਜਿਹੜੀਆਂ ਦੋ ਗਾਵਾਂ ਰਹਿੰਦੀਆਂ, ਇਹਦੀ ਕੀ ਡਿਟੇਲ ਆ? ਥੋੜਾ ਕ੍ਰਾਸ ਬਰੀਡ ਦਿਸਦੀ ਹੈ।
ਇਹ ਭਾਜੀ ਗਰਲੈਂਡੋ ਕ੍ਰਾਸ ਹੈ ਜੀ, ਬਹੁਤ ਚੰਗੇ ਸੀਮਨ ਤੋਂ ਪ੍ਰੈਗਨੈਂਟ ਅੱਗੇ ਜੀ, ਤਕਰੀਬਨ ਦਸ ਕੁ ਦਿਨ ਪਏ ਨੇ ਜੀ ਹਜੇ ਸੂਣ 'ਚ।
ਹੂੰ ਹੂੰ
ਬੱਤੀ ਤੇਤੀ ਕਿਲੋ ਦੁੱਧ ਇਹਦਾ ਪਾਇਆ ਹੋਇਆ ਜੀ, ਆਪਾਂ ਪੈਂਤੀ ਕਿਲੋ ਦੀ ਮਿਲਕਿੰਗ ਕਰਾ ਦੂਗੀ ਜੀ, ਇੱਕ ਹਫਤਾ ਪੂਰਾ ਬਾਕੀ ਹੈ ਜੀ ਇਹਦੇ ਦਾ।
ਠੀਕ ਹੈ।
ਤੋਰ ਦੇ ਛੋਟੂ ਇਹਨੂੰ।
ਸੋ ਕ੍ਰਾਸ ਬਰੀਡ ਗਾਂ ਭਲੂਣ ਹਵਾਨੇ ਤੇ ਪਾਉਣੀ ਸ਼ੁਰੂ ਕਰਤੀ ਹੈ, ਵੈਸੇ ਅਜੇ ਦਹਿਣੇ ਲੈਂਦੀ ਹੈ ਸੂਣ ਚ। ਵੱਡੀ ਵਹਿੜ ਹੈ, ਲੰਬਾਈ ਫੁੱਲ ਹੈ, ਕੱਦ ਵੀ ਸੋਹਣਾ ਹੈ। ਹਵਾਨਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ। ਲਿਆ ਬਾਈ ਵਾਪਸ। ਸੋ ਇਹ ਵੀ ਗਾਂ ਵਿਕਰੀ ਵਾਸਤੇ। ਲਾਸਟ ਉੱਤੇ ਇੱਕ ਹੋਰ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ। ਵਰਿੰਦਰ ਬਾਈ, ਕੀ ਡਿਟੇਲ ਆ ਉਹਦੀ?
ਭਾਜੀ ਇੱਕ ਹਫ਼ਤੇ ਤੋਂ ਦਸ ਦਿਨ ਲੈ ਜੂਗੀ ਜੀ ਹਜੇ ਵੱਛੀ।
ਹੂੰ
ਬਹੁਤ ਸੋਹਣਾ ਦੁੱਧ ਪਾਇਆ ਹੋਇਆ ਜੀ, ਪੈਂਤੀ ਛੱਤੀ ਕਿਲੋ ਦੁੱਧ ਪਾਇਆ ਹੋਇਆ ਕਿ ਚਾਲੀ ਕਿਲੋ ਦੁੱਧ ਕਰਾ ਦੂ ਪਾ ਦੂਗੀ ਜੀ।
ਠੀਕ ਹੈ,
ਤੇ ਸੀਮਨ ਡਿਟੇਲ ਇਹਦੀ ਆਪਣੇ ਕੋਲ ਸਾਰੀ ਹੈਗੀ ਹੈ ਜੀ। ਸੀਮਨ ਡਿਟੇਲ ਭਾਜੀ ਆਪਾਂ ਉਹਦੀ ਉਹ ਦੱਸਾਂਗੇ ਜਿਹੜੀ ਜੈਨੂਅਨ ਹੈਗੀ ਹੈ ਜੀ।
ਠੀਕ ਠੀਕ ਹੈ,
ਕੋਈ ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ ਹੈ ਕੋਈ ਬਣਾ ਕੇ ਦੱਸਣੀ ਆ।
ਹੂੰ
ਪੰਜ ਚਾਰ ਗਾਵਾਂ ਨੇ ਜਿਨ੍ਹਾਂ ਕੋਲ ਆਪਣੇ ਕੋਲ ਸੀਮਨ ਡਿਟੇਲ ਹੈਗੀ ਆ, ਤੇ ਤਿੰਨ ਗਾਵਾਂ ਚਾਰ ਗਾਵਾਂ ਸੂਈਆਂ ਹੋਈਆਂ ਹੋਣਗੀਆਂ ਜੀ ਆਪਣੇ ਕੋਲ ਜਿਹੜੀਆਂ ਉਹਨਾਂ ਦੀ ਸਾਰਿਆਂ ਦੀ ਹੈਗੀ ਹੈ ਜੀ।
ਠੀਕ। ਸੋ ਇਹ ਵੀ ਗਾਂ ਤੁਸੀਂ ਦੇਖੋ, ਵੱਡੇ ਢਾਂਚੇ ਦੀ ਇਹ ਵੀ ਗਾਂ ਦੋਸਤੋ, ਹਜੇ ਹੈ ਕੱਚੀ, ਦਿਨ ਹਜੇ ਲੈਂਦੀ ਹੈ, ਫੁੱਲ ਹਾਈਟ ਲੈਂਥ ਦੀ ਵੈੜ ਹੈ। ਲਿਆ ਬਾਈ। ਸੋ ਜਿਹਨੂੰ ਕੱਚੇ ਪਸ਼ੂ ਦੀ ਸਮਝ ਆਉਂਦੀ ਹੈ ਵੀ ਕਿੰਨਾ ਦੁੱਧ ਦੇਊਗਾ ਤਿਆਰ ਹੋ ਕੇ, ਬਰੀਡ ਕੁਆਲਿਟੀ ਦੀ ਪਰਖ ਹੈਗੀ ਆ, ਤਾਂ ਉਹ ਗੱਭਣ ਪਸ਼ੂ ਖਰੀਦ ਸਕਦਾ ਹੈ। ਤੇ ਜਿਹਨੂੰ ਤਿਆਰ ਦੁੱਧ ਚਾਹੀਦਾ, ਜਿਵੇਂ ਇਹ ਬੌਲੇ ਦੇ ਵਿੱਚ ਆ ਗਾਵਾਂ, ਤੇ ਇਹਨਾਂ ਦਾ ਤੁਸੀਂ ਬੌਲਾ ਚੋ ਕੇ ਦੇਖ ਸਕਦੇ ਹੋ। ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਇਹਨਾਂ ਤੇ ਤੁਸੀਂ ਕਾਲ ਕਰੋਗੇ। ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਗਿਆਰਾਂ ਗਾਵਾਂ ਵਿਕਰੀ ਵਾਲੀਆਂ ਤੁਹਾਨੂੰ ਦਿਖਾਉਣੀਆਂ ਸੀ ਤੇ ਗਿਆਰਾਂ ਹੀ ਦਿਖਾ ਦਿੱਤੀਆਂ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।